ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਮਹੱਤਵਪੂਰਨ ਸਵਾਲਾਂ ਦੇ ਜਵਾਬ ਭਾਗ ਅਠਾਨਵੇਂ। ਆਓ ਸੁਣਦੇ ਹਾਂ। ਸਵਾਲ: ਅਰਦਾਸ ਕਰੀਂ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾਂ ਤੇਰੀ ਬਾਣੀ। ਇਸ ਮਹਾਨ ਸ਼ਬਦ ਦੀ ਮਹਾਨ ਤੁਕ ਸੁਣਨ ਨਾਲ ਮਨ ਵਿੱਚ ਸ਼ਾਂਤੀ ਤੇ ਗੁਰੂ ਪ੍ਰਤੀ ਪਿਆਰ ਤੇ ਸ਼ਰਧਾ ਉਪਜਦੀ ਹੈ। ਲੇਖਕ ਜੀ, ਇਸ ਮਹਾਨ ਸ਼ਬਦ ਦੇ ਅਰਥ ਤੇ ਸਿੱਖਿਆ ਸਾਨੂੰ ਸਮਝਾਓ ਜੀ। ਜਵਾਬ: ਪਿਆਰੇ ਵੀਰ ਜੀਓ, ਤੁਸੀਂ ਲਿਖਿਆ ਹੈ ਮਹਾਨ ਸ਼ਬਦ, ਇਹ ਸੱਚ ਲਿਖਿਆ ਹੈ। ਇਸ ਸ਼ਬਦ ਰਾਹੀਂ ਪ੍ਰਭੂ ਦੇ ਪੂਰਨ ਪ੍ਰੇਮ ਦੀ ਬਖਸ਼ਿਸ਼ ਹੋਈ ਹੈ। ਆਓ ਪਹਿਲਾਂ ਪੂਰਾ ਸ਼ਬਦ ਵਿਚਾਰਦੇ ਹਾਂ, ਫਿਰ ਅੱਗੇ ਤੁਰਦੇ ਹਾਂ। ਸੂਹੀ ਮਹੱਲਾ ਪੰਜਵਾਂ, ਅੰਗ ਸੱਤ ਸੌ ਉਣੰਜਾ। ਤੁਧ ਚਿਤ ਆਏ ਮਹਾ ਅਨੰਦਾ, ਜਿਸ ਵਿਸਰੈ ਸੋ ਮਰ ਜਾਏ। ਦਿਆਲ ਹੋਵੈ ਜਿਸ ਊਪਰ ਕਰਤੇ, ਸੋ ਤੁਧ ਸਦਾ ਧਿਆਏ। ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ। ਅਰਦਾਸ ਕਰੀਂ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾਂ ਤੇਰੀ ਬਾਣੀ। ਰਹਾਉ। ਚਰਨ ਧੂੜ ਤੇਰੇ ਜਨ ਕੀ ਹੋਵਾਂ, ਤੇਰੇ ਦਰਸ਼ਨ ਕੋ ਬਲ ਜਾਈ। ਅੰਮ੍ਰਿਤ ਬਚਨ ਹਿਰਦੈ ਉਰ ਧਾਰੀ, ਤੋ ਕਿਰਪਾ ਤੇ ਸੰਗ ਪਾਈ। ਅੰਤਰ ਕੀ ਗਤ ਤੁਧ ਪੈ ਸਾਰੀ, ਤੁਧ ਜੇਵਡ ਅਵਰ ਨ ਕੋਈ। ਜਿਸਨੋ ਲਾਏ ਲੈ ਸੋ ਲਾਗੈ, ਭਗਤ ਤੁਹਾਰਾ ਸੋਈ। ਦੋਇ ਕਰ ਜੋੜ ਮਾਂਗੋ ਇਕ ਦਾਨਾ, ਸਾਹਿਬ ਤੁਠੈ ਪਾਵਾ। ਸਾਸ ਸਾਸ ਨਾਨਕ ਆਰਾਧੇ, ਆਠ ਪਹਿਰ ਗੁਣ ਗਾਵਾਂ। ਭਾਵ ਅਰਥ: ਤੁਧ ਚਿਤ ਆਏ ਮਹਾ ਅਨੰਦਾ, ਜਿਸ ਵਿਸਰੈ ਸੋ ਮਰ ਜਾਏ। ਹੇ ਈਸ਼ਵਰ ਜੀ, ਤੁਸੀਂ ਮੇਰੇ ਚਿੱਤ ਵਿੱਚ ਆਉਂਦੇ ਹੋ, ਮੇਰੇ ਚਿੱਤ ਵਿੱਚ ਰਹਿੰਦੇ ਹੋ, ਆਪਣੀ ਹੋਂਦ ਹਰ ਵਕਤ ਬਣਾਈ ਰੱਖਦੇ ਹੋ, ਤਾਂ ਮੇਰੇ ਮਨ ਨੂੰ, ਤਨ ਨੂੰ ਬਹੁਤ ਵੱਡਾ ਸੁੱਖ ਮਿਲਦਾ ਹੈ, ਆਨੰਦ ਮਿਲਦਾ ਹੈ, ਖੇੜਾ ਮਿਲਦਾ ਹੈ। ਇੰਜ ਕਹਿ ਲਈਏ ਕਿ ਮੈਨੂੰ ਵਿਸਮਾਦਾਂ ਨਾਲ ਭਰਿਆ ਜੀਵਨ ਮਿਲਦਾ ਹੈ। ਦਿਆਲ ਹੋਵੈ ਜਿਸ ਊਪਰ ਕਰਤੇ, ਸੋ ਤੁਧ ਸਦਾ ਧਿਆਏ।
ਜਿਸ ਮਨੁੱਖ ਉੱਪਰ ਕਰਤਾ ਵਾਹਿਗੁਰੂ ਜੀ ਖੁਦ ਉਸ ਦੇ ਚੰਗੇ ਕਰਮਾਂ ਕਾਰਨ, ਪਰ ਉਪਕਾਰਾਂ ਕਾਰਨ ਪ੍ਰਭੂ ਜੀ ਦਿਆਲ ਹੋ ਜਾਂਦੇ ਹਨ, ਤਾਂ ਫਿਰ ਉਹ ਮਨੁੱਖ ਸਦਾ ਹੀ ਈਸ਼ਵਰ ਚਰਨਾਂ ਨਾਲ ਜੁੜ ਜਾਂਦਾ ਹੈ। ਈਸ਼ਵਰ ਨੂੰ ਹਰ ਵਕਤ ਆਪਣੇ ਮਨ ਵਿੱਚ ਯਾਦ ਰੱਖਦਾ ਹੈ। ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ। ਹੇ ਮੇਰੇ ਸਤਿਗੁਰਾ, ਮੈਂ ਨਿਮਾਣੇ ਜੀਵ ਦਾ ਤੂੰ ਮੇਰਾ ਮਾਣ ਹੈ। ਤੇਰੇ ਭਰੋਸੇ ਹੀ ਮੇਰੇ ਜੀਵਨ ਦੀ ਗੱਡੀ ਚੱਲ ਰਹੀ ਹੈ। ਤੇਰਾ ਹੱਥ ਮੇਰੇ ਸਿਰ 'ਤੇ ਹੈ। ਅਰਦਾਸ ਕਰੀਂ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾਂ ਤੇਰੀ ਬਾਣੀ। ਸੱਚੇ ਪਾਤਸ਼ਾਹ, ਮੈਂ ਮਨੁੱਖੀ ਜੀਵ ਤੇਰੇ ਅੱਗੇ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਹਾਂ। ਤੇਰੀ ਮਿੱਠੀ ਬਾਣੀ, ਗੁਣਵੰਤੀ ਬਾਣੀ, ਜੀਵਨ ਦਾਨ ਦੇਣ ਵਾਲੀ ਬਾਣੀ ਨੂੰ ਸੁਣ ਸੁਣ ਕੇ ਮੈਂ ਜਿਉਂਦਾ ਹਾਂ ਅਤੇ ਆਨੰਦ ਮਾਣ ਰਿਹਾ ਹਾਂ। ਚਰਨ ਧੂੜ ਤੇਰੇ ਜਨ ਕੀ ਹੋਵਾਂ, ਤੇਰੇ ਦਰਸ਼ਨ ਕੋ ਬਲ ਜਾਈ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਤੇਰੇ ਜਨ ਜਿਹੜੇ ਤੈਨੂੰ ਪਿਆਰ ਕਰਦੇ ਹਨ, ਤੇਰੇ ਨਾਲ ਜੁੜੇ ਹੋਏ ਹਨ, ਜਿਨ੍ਹਾਂ ਦੇ ਤੂੰ ਅੰਗ ਸੰਗ ਰਹਿੰਦਾ ਹੈ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ ਤਾਂ ਕਿ ਮੇਰਾ ਵੀ ਕਲਿਆਣ ਹੋ ਜਾਵੇ, ਮੈਂ ਵੀ ਭਰਪੂਰ ਸੁੱਖ ਆਨੰਦ ਮਾਣ ਸਕਾਂ ਤੇ ਵਾਹਿਗੁਰੂ ਜੀ ਮੇਰੇ 'ਤੇ ਮਿਹਰ ਕਰੋ। ਮੈਂ ਤੁਹਾਡੇ ਤੋਂ ਸਦਕੇ ਜਾਂਦਾ ਹਾਂ ਤੇ ਮੈਨੂੰ ਆਪਣੇ ਦਰਸ਼ਨ ਪ੍ਰਸੰਨ ਦੀ ਕਿਰਪਾਲਤਾ ਕਰਦੇ ਰਹਿਣਾ। ਅੰਮ੍ਰਿਤ ਬਚਨ ਹਿਰਦੈ ਉਰ ਧਾਰੀ, ਤੋ ਕਿਰਪਾ ਤੇ ਸੰਗ ਪਾਈ। ਹੇ ਮੇਰੇ ਪ੍ਰੀਤਮ ਪਿਆਰੇ, ਤੇਰੀ ਪਵਿੱਤਰ ਬਾਣੀ ਮੈਂ ਆਪਣੇ ਹਿਰਦੇ ਵਿੱਚ ਵਸਾਈ ਰੱਖਾਂ। ਵਾਹਿਗੁਰੂ ਜੀ, ਤੇਰੀ ਕਿਰਪਾ ਸਦਕਾ ਹੀ ਤੇਰੀ ਬਾਣੀ ਦਾ ਸੰਗ ਮੈਂ ਪਾਉਂਦਾ ਹਾਂ। ਅੰਤਰ ਕੀ ਗਤ ਤੁਧ ਪੈ ਸਾਰੀ, ਤੁਧ ਜੇਵਡ ਅਵਰ ਨ ਕੋਈ। ਹੇ ਪ੍ਰਭੂ, ਤੇਰੇ ਤੋਂ ਵੱਡਾ ਮਹਾਨ ਸ੍ਰਿਸ਼ਟੀ 'ਤੇ ਹੋਰ ਕੋਈ ਨਹੀਂ ਹੈ। ਤੂੰ ਇੱਕੋ ਇੱਕ ਹੀ ਹੈਂ, ਰਚਨਹਾਰ ਵੀ ਹੈਂ ਤੇ ਸਰਬ ਵਿਆਪਕ ਵੀ ਹੈਂ ਤੇ ਸਰਬ ਸ਼ਕਤੀਮਾਨ ਵੀ ਹੈਂ। ਹੇ ਮਹਾਨ ਈਸ਼ਵਰ, ਮੇਰੇ ਅੰਤਰ ਦੀ ਗਤ, ਮੇਰੇ ਮਨ ਦੀ ਅਵਸਥਾ ਤੇਰੇ ਅਨੁਸਾਰ ਹੀ ਹੈ, ਤੇਰੀ ਕਿਰਪਾ ਸਦਕਾ ਹੀ ਬਣਦੀ ਹੈ। ਜਿਸਨੋ ਲਾਏ ਲੈ ਸੋ ਲਾਗੈ, ਭਗਤ ਤੁਹਾਰਾ ਸੋਈ।
ਹੇ ਵਾਹਿਗੁਰੂ, ਜਿਸ ਨੂੰ ਤੂੰ ਆਪਣੇ ਪ੍ਰੇਮ ਵਿੱਚ ਲਾ ਲੈਂਦਾ ਹੈਂ, ਉਹੀ ਤੇਰੀ ਪ੍ਰੀਤ ਵਿੱਚ ਜੁੜਿਆ ਰਹਿੰਦਾ ਹੈ ਤੇ ਉਹੀ ਤੈਨੂੰ ਪਿਆਰ ਕਰਨ ਵਾਲਾ ਤੇਰਾ ਸੱਚਾ ਭਗਤ ਹੈ। ਦੋਇ ਕਰ ਜੋੜ ਮਾਂਗੋ ਇਕ ਦਾਨਾ, ਸਾਹਿਬ ਤੁਠੈ ਪਾਵਾ। ਵਾਹਿਗੁਰੂ ਜੀ, ਦੋ ਹੱਥ ਜੋੜ ਕੇ ਮੈਂ ਤੁਹਾਡੇ ਤੋਂ ਇੱਕ ਦਾਨ ਮੰਗਦਾ ਹਾਂ ਕਿ ਮੇਰੇ ਮਾਲਕ, ਮੇਰੇ ਸਾਹਿਬ, ਤੁਸੀਂ ਤਰੁੱਠੋ ਮੇਰੇ ਤੇ, ਤਾਂ ਹੀ ਮੈਂ ਤੁਹਾਨੂੰ ਪਾ ਸਕਾਂਗਾ। ਸੋ ਆਪਣੀ ਕਿਰਪਾ ਬਣਾਓ ਮੇਰੇ ਤੇ। ਸਾਸ ਸਾਸ ਨਾਨਕ ਆਰਾਧੇ, ਆਠ ਪਹਿਰ ਗੁਣ ਗਾਵਾਂ। ਪਾਤਸ਼ਾਹ, ਤੁਹਾਡੀ ਕਿਰਪਾ ਸਦਕਾ ਮੈਂ ਹਰ ਸੁਆਸ ਨਾਲ ਤੁਹਾਡੇ ਗੁਣ ਗਾਵਾਂ, ਗਾਉਂਦਾ ਰਹਾਂ ਤੇ ਅੱਠੇ ਪਹਿਰ ਭਾਵ ਹਰ ਵਕਤ ਤੁਹਾਡੇ ਗੁਣ ਹੀ ਗਾਉਂਦਾ ਰਹਾਂ। ਸਰੋਤਾ ਜਨੋ, ਇਹ ਸ਼ਬਦ ਪ੍ਰਭੂ ਪ੍ਰੇਮ ਵਿੱਚ ਭਿੱਜੇ ਹੋਏ ਜਗਿਆਸੂ ਦੀ ਈਸ਼ਵਰ ਅੱਗੇ ਬੇਨਤੀ ਹੈ ਕਿ ਮੈਂ ਤੇਰੇ ਨਾਲ ਬਹੁਤ ਪਿਆਰ ਕਰਦਾ ਹਾਂ, ਤੇਰੇ ਨਾਲ ਜੁੜਿਆ ਹੋਇਆ ਹਾਂ, ਮੇਰੇ ਤੇ ਹੋਰ ਕਿਰਪਾ ਕਰ, ਪਿਆਰ ਤੇ ਗੁਣ ਬਖਸ਼, ਤਾਂ ਕਿ ਮੈਂ ਸੁਵਾਸ ਸੁਵਾਸ ਤੇਰੇ ਗੁਣ ਗਾਵਾਂ। ਸਾਨੂੰ ਸ਼ਬਦ ਦੇ ਅਰਥਾਂ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਈਸ਼ਵਰ ਨਾਲ ਜੁੜਨ ਨਾਲ ਕਿਤਨੇ ਹੀ ਫਾਇਦੇ ਹਨ। ਪ੍ਰਭੂ ਪ੍ਰੇਮ ਵਿੱਚ ਹੀ ਸੁੱਖਾਂ ਭਰਿਆ ਜੀਵਨ ਹੈ। ਦੁੱਖਾਂ ਭਰੀ ਜ਼ਿੰਦਗੀ ਕੋਈ ਜ਼ਿੰਦਗੀ ਥੋੜ੍ਹਾ ਹੁੰਦੀ ਹੈ। ਸੱਚੀ ਜ਼ਿੰਦਗੀ ਤਾਂ ਨਾਮ ਸਿਮਰਨ ਕਰਕੇ, ਸੱਚੇ ਗੁਣਾਂ ਦੀ ਪ੍ਰਾਪਤੀ ਕਰਕੇ ਹੀ, ਪ੍ਰਭੂ ਪਿਆਰ ਨਾਲ ਜੁੜ ਕੇ ਹੀ ਮਿਲਦੀ ਹੈ। ਪ੍ਰਭੂ ਪ੍ਰੇਮ ਬਹੁਤ ਜ਼ਰੂਰੀ ਹੈ। ਪ੍ਰਭੂ ਪ੍ਰੇਮ ਦਾ ਮਤਲਬ ਹੈ ਪ੍ਰਭੂ ਦੇ ਗੁਣਾਂ ਨਾਲ ਪਿਆਰ ਕਰਨਾ, ਨਾਮ ਸਿਮਰਨ ਕਰਨਾ, ਹਰ ਵਕਤ ਪ੍ਰਭੂ ਦੀ ਯਾਦ ਬਣਾਈ ਰੱਖਣਾ ਤੇ ਲੋੜਵੰਦਾਂ ਦੀ ਮਦਦ ਕਰਨਾ, ਸੱਚੀ ਕਿਰਤ ਕਰਨਾ। ਇਹਨਾਂ ਕਰਮਾਂ ਦੁਆਰਾ ਹੀ ਸਾਡੀ ਜ਼ਿੰਦਗੀ ਸੁਖਾਵੀਂ ਤੇ ਸੁਹਾਵਣੀ ਹੋ ਜਾਂਦੀ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।